ਬਾਕੀ ਤੂੰ ਮੰਗਾ ਦੇ ਰਾਜੂ ਤੇਰੇ ਇਹ ਆ ਲੈ ਮਨ ਮੰਗੇ ਹੀ ਕੋਣ ਨੀ ਤੂੰ ਮੈਂ ਮੰਗਾ ਕੌਣ ਨਹੀਂ ਮੈਂ ਕਦਰ ਕਰਕੇ ਵੇਲੇ ਕੱਲ ਨਵਾਉਣਾ ਬਈ ਮੀ ਮੌਸਮ ਕਰਾਈ ਕੱਲ ਨਵਾਇਆ ਨਹੀਂ ਸਿੱਧੀ ਤੂੰ ਦੱਸ
ਟੈਸਟੀ ਗੱਲ ਦਿਖਾ ਮੈਨੂੰ ਇਹਦੇ। ਉਹਨਾਂ ਦਾ ਖਰਾ ਸਹੀ ਹੈ, ਸਹੀ ਹੈ।
ਸ਼ਾਬਾਸ਼ ਭਾਈ।
ਬੱਚਾ ਵੇਲੇ ਉਹ ਲੈ ਯਾਰ ਰਾਜੂ ਵਾਲੇ ਦੱਸ ਯਾਰ ਪਸੰਦ ਹੋਣਗੇ ਪਸੰਦ ਕਰੋ।
ਤੂੰ ਮੈਨੂੰ ਸਹੀ ਦੇ ਜੇ ਦਿੰਨੇ ਇਧਰ ਨੂੰ ਕਰ ਚਾਨਣੀ ਚ ਲੈ ਵੀ ਆ ਜਾ, ਮੈਨੂੰ ਸਹੀ ਦੇ ਹੈਂ।
ਬੱਕਰਾ ਕਿੰਨੀ ਬਾਣੀ ਦੀ
ਬੱਚਾ ਰੰਗਦਾਰ ਹੈ ਸਿਰਾ ਕਾਲੇ ਚ ਲੈਣਾ ਹੈ? ਸਾਈ
ਤੂੰ ਭੈਣ ਤਾਂ ਆਪ ਹੀ ਲਾ ਦੇ ਉਹਨਾਂ ਨੂੰ ਆਖੀ ਨਾ।
ਉਹ ਗੁਆਰੂ ਟੇਕ ਜਾ ਯਾਰ, ਸਾਈ ਦਿਓ।
ਉਹ ਮੈਂ ਤਾਂ ਲੈਂਦਾ ਹੀ ਨਹੀਂ ਪਿਆ। ਹਟ ਜਾ। ਹਾਂ ਭਾਈ।
ਹਾਂ, ਕੋਈ ਪੰਦਰਾਂ ਦਾ ਨਹੀਂ ਵਿਕਦਾ,
ਆਹੋ ਹੂੰ
ਐ ਦੁਨੀਆ ਪਾਗਲ ਨਹੀਂ ਹੈਗੀ।
ਜਿੰਨੇ ਦਾ ਰਾਜੂ ਨੇ ਤਾਂ ਵੇਚ
ਸਾਹਬ ਨਾ ਵਿਕੂਗਾ ਯਾਰ ਬੱਕਰਾ, ਕਿਉਂ ਵੀ ਐਵੇਂ ਫਾਇਦਾ ਕੀ ਹੈ? ਲੈ ਫੜ ਸਾਢੇ ਸੱਤ ਹਜ਼ਾਰ ਬਸ, ਇੱਕ ਤੇ ਨਿਮੇੜਤਾ। ਦੇਣਾ ਦੇ ਦੇ, ਨਹੀਂ ਨਾ ਦੇ। ਹੈ ਹੋਰ ਕਿੰਨੇ ਦਾ
ਨਹੀਂ ਨਹੀਂ
ਕਿੰਨੇ ਮੰਗੇ ਯਾਰ?
ਦੇਵੇਂਗਾ? ਹੋਰ ਇਹ ਚ ਪੰਜ ਦੰਦ ਹੋ ਜੇ ਯਾਰ, ਤੈਂ ਕੀ ਲੈਣਾ?
ਉਹ ਚਾਰ ਦੰਦ
ਰਾਜੂ ਤੇਰਾਂ ਹਜ਼ਾਰ ਦਾ ਲੈਣਾ ਲੈ ਆਈ।
ਨਹੀਂ ਵੇਖਦਾ। ਉਹ ਕਿੱਧਰ ਗਿਆ? ਕੋ ਚੋਰਾਂ ਨਾਲ ਕੁੱਤੀ ਰਲੀ ਹੋਈ, ਉਹ ਖੜ ਜਾ ਮਰ ਜਾ, ਚੋਰਾਂ ਨਾਲ ਰਲੀ ਫਿਰਦੀ ਐ।
ਤੇਰਾਂ ਦਾ ਲੈ ਆ।
ਦੇਣਾ ਕਿ ਨਹੀਂ ਦੇਣਾ?
ਉਰੇ ਕਰ।
ਇੰਨਾ ਟਾਈਮ ਨਹੀਂ ਮਿਲ ਲਵੇ
ਦੇਣਾ ਕਰ ਵੇਚ ਦੇ ਕਿੰਨੇ ਦੇ ਕੱਪ ਕੇ ਪਾਏ ਲਾ।
ਇੰਨਾ ਟਾਈਮ ਆ ਯਾਰ ਤੂੰ।
ਵਾਰੂਆ ਬਾਈ, ਕੁਛ ਕਰਾਂ
ਕੋਈ ਜਮਾ ਤੈਨੂੰ ਜਾਇਜ਼ ਆ ਕੇ ਕੋਈ ਆਪਾਂ ਜਰੇ
ਤੂੰ ਪਰਾਂ ਜਾ ਯਾਰ। ਲੈ ਫੜ ਅੱਠ ਲਾਸਟ,
ਬਾ ਹੋ ਗਿਆ।
ਲੈ ਕੇ ਜਾਣਾ ਇੱਕ ਮੈਂ ਤੈਨੂੰ ਬਾਰਾਂ ਬਾਰਾਂ ਹਜ਼ਾਰ ਦਾ ਲੈ
ਕੋਈ ਬਾਰਾਂ ਦਾ ਨਹੀਂ ਵਿਕਦਾ।
ਬਾ ਹੋ ਗਿਆ ਰਾਜੂ, ਹੋ ਗਿਆ ਰਾਜੂ, ਮਾਰ ਸੱਟ ਹੋ ਗਿਆ, ਮਾਰ ਦੇ ਖਿੱਚ ਕੇ।
ਬਹੁਤਾ ਸਿਆਣਾ ਨਾ ਬਣ ਬਹੁਤਾ ਹੈ। ਉਹਨਾਂ ਜਾ ਮਾਰਤੀ ਸਾਢੇ ਅੱਠ
ਇੱਕ ਇੱਕ ਹੀ ਨਹੀਂ ਬੇੜੀ ਲੈ ਨਹੀਂ ਸਾਢੇ ਅੱਠ ਦਾ ਨਹੀਂ ਹੁੰਦਾ।
ਨਹੀਂ, ਪੂਰਾ ਨੌ ਦਾ
ਨਾ ਕੋਈ ਨੌ ਨੂੰ ਨਹੀਂ ਹੋਇਆ
ਉਹ ਜਾ, ਮੇਰਾ ਨਹੀਂ ਹੈਗਾ, ਨਾਲੇ ਨਾਲੇ ਮੇਰਾ ਵੀ ਨਹੀਂ।
ਫਿਰ। ਨਹੀਂ ਫਿਰ ਵਿਚਾਲੇ ਕਾਹਨੂੰ ਪਾਏ? ਬਾਹਰ ਚ ਬੋਈਏ ਤੜਾਉਣਾ ਯਾਰ, ਬਾਹਰ ਚ ਬੋਈਏ ਕਾਹਨੂੰ ਤੜਾਉਣਾ?
ਲੰਬਾ ਹੋ ਗਿਆ ਫਿਰ ਤੇਰਾ ਫਾਇਦਾ ਕਰ।
ਸਾਢੇ ਅੱਠ ਦਾ, ਸਾਢੇ ਅੱਠ ਦਾ,
ਨਹੀਂ ਨਹੀਂ, ਲੈ ਫਿਰ ਉਹੀ ਗੱਲ ਕਬਲੀ।
ਸਾਢੇ ਅੱਠ ਦਾ ਫੜਾ।
ਓਏ ਬੜਾ ਉੱਚਾ ਖੜਾ ਸੀ ਰਾਜੂ।
ਹੁਣ ਪਰਾਉਣਿਆ ਕੀ ਕਹਿਣਾ?
ਜਮਾ
ਹਾਂ ਮੇਰੇ ਯਾਰ, ਮਖੌਲ ਕਰਦੇ ਘੱਗਰਾ ਪਾਉਣਾ ਹੈ।
ਨਹੀਂ ਮਖੌਲ ਨਹੀਂ ਕਰਦਾ, ਮਖੌਲ ਨਹੀਂ, ਤੂੰ ਨਿਬੇੜ ਕਿੰਨੇ ਨਿਬੇੜ ਸੌ ਨਾਲ ਨਹੀਂ, ਇੱਕੋ ਜੱਟ ਲਾ
ਸੌ ਉੱਤੇ ਹੋਰ ਹੋ ਗਿਆ
ਰਾਜੂ ਲੈ ਜਾ ਬਸ ਯਾਰ।
ਨਾ, ਮੈਨੂੰ ਵੀ ਦੇਣਗੇ ਸੌ ਦੋ ਸੌ ਵਿਚਾਰੇ।
ਯਾਰ ਮੈਂ ਵੀ ਦੇਵਾਂਗਾ ਕਿ ਸੌ ਤੇ ਸੌ ਤੈਨੂੰ ਤੇ ਪਰ ਕੋਈ ਤਾਂ ਭਰਾ ਜਾਇ ਨਿਬੇੜਨਾ ਫਿਰ ਕੋਈ ਨਾ ਨਾ ਇਹਨਾਂ ਨੂੰ ਸਾਰਾ ਲਾ
ਦੋ ਸੌ ਤਾਂ ਤੇਥੋਂ ਲੈਣਾ ਹੈ। ਨਾ ਨਾ, ਅੱਠ ਹਜ਼ਾਰ ਛੇ ਸੌ ਦਾ ਦੇਣਾ
ਫੇਰ ਤਾਂ ਉੱਤੇ ਅੱਠ ਚੀਜ਼ ਚੀਜ਼ ਤੱਕ ਹੀ ਜਾਂਦੇ
ਨਾ, ਅੱਠ ਹਜ਼ਾਰ ਛੇ ਸੌ ਦਾ। ਹੁਣ ਕੀ ਕਰਾਂ ਇਹਨੂੰ?
ਹੋਇਆ ਪਿਆ ਐਵੇਂ ਕਿਉਂ।
ਚੱਲ ਹੋ ਗਿਆ, ਸੌ ਹੋਰ ਹੋ ਗਿਆ। ਫੜ ਓਏ, ਫੜ ਫੜ।
ਉਹ ਨਹੀਂ ਓਏ, ਪੂਰੇ ਦਾ ਰਾਜੂ
ਸੌ ਨਾਲ ਨਹੀਂ ਹੋਣਾ ਯਾਰ, ਕਿਉਂ ਯਾਰ
ਕੋਈ ਹੁਣ ਮੇਰੇ ਬਾਤ ਦੀ ਗੱਲ ਨਹੀਂ, ਕਿਉਂ ਬਈ? ਬਸ
ਰਹਿਣ ਦੇ। ਦਸ ਹਜ਼ਾਰ ਦਾ ਸੀਗਾ, ਮੈਂ ਚੱਲ ਉਹਦਾ ਮਾਣ ਕਰਿਆ ਬਾਈ।
ਕੋਈ ਦੱਸਦਾ ਨਹੀਂ ਵਿਕਦਾ।
ਜਮਾ ਜਾਇ ਗੱਲ ਕਰੀ ਕੋਈ ਉਹੋ ਜਿਹੀ ਗੱਲ।
ਚੱਲ ਦੋ ਸੌ ਘੱਟ ਨੌ ਦਾ ਚੱਕ। ਆਹ ਵਪਾਰੀ ਨਹੀਂ ਮਾਰੀ ਦਾ ਬਾਲਾ, ਨਵੇਂ ਬੰਦੇ ਨੇ ਇਹ, ਉਹ ਨਵੇਂ ਨੇ ਇਹ। ਫੜੋ ਮੁੰਡਿਆ, ਹੱਥ ਨਾ ਫੜਾ, ਹੱਥ ਨਾ ਫੜਾ।
ਉਹ ਨਵੇਂ ਮੈਂ ਕਿਹਾ ਸੌ ਦੋ ਸੌ ਪਿੱਛੇ ਮੈਂ ਗੱਲ ਨਾ।
ਹੱਥ ਨਾ ਫੜਾ ਬਾਈ।
ਲਓ ਜੀ ਮੈਂ ਲਓ ਮਾਲਕ ਤੈਨੂੰ ਵਾਧਾ ਕਰੇ।
ਹਾਂ ਯਾਰ, ਚੱਲਦੇ ਆ।
ਹੋਰ ਹੋਰ ਕੀ ਲੈਣਾ
ਮੈਂ ਤੋਂ ਮਾਰ ਜਾ, ਚਾਹ ਪਾਣੀ ਤਾਂ ਲੈ ਲਾਂ ਫਿਰ ਲੈਂਦੇ ਐਨੇ ਪਾ ਚਲੇ।
ਦਿਓ ਬਾਈ, ਦਿਓ ਦਿਓ ਦਿਓ। ਹੈ ਬਾਈ ਮੰਗੇ ਆਉਣਾ ਤੇ।
ਉਹ ਕੀ ਮੰਗਦਾ ਬਾਈ?
ਦੋਵਾਂ ਦਾ ਮੰਗਦੇ।
ਹੈ?
ਪੁੱਛ ਲਿਓ।
ਕੀ ਮੰਗਦਾ ਵਿਚਾਰਾ? ਹੈ ਕਾਹਦਾ?
ਪੈਂਤੀ ਹਜ਼ਾਰ ਕਹਿੰਦਾ ਜੋੜੀ ਦਾ।
ਜ਼ਿਆਦੇ ਨੇ ਬਾਈ, ਇੰਨੇ ਨਹੀਂ ਚੱਲਣੇ ਵੀ, ਫਾਇਦਾ ਕੀ?
ਤੂੰ ਦੱਸ ਦੇ ਕਿੰਨੇ ਸੁਣਾ ਜ਼ਿਆਦਾ ਰਾਈਟਾ ਰਾਈਟ ਬਣਾ
ਉਹ ਵੀਰੇ ਕੱਦ ਨਹੀਂ, ਲੰਬੇਟ ਨਹੀਂ, ਲੱਖ ਵੀ ਹੋਵੇ।
ਚਾਰਾਂ ਦਾ ਸੱਤਰ ਮੰਗਦਾ।
ਸੱਤਰਾਂ ਸੁੱਤਰਾਂ ਦੇ ਕਿੱਥੇ?
ਗਿਆਰਾਂ ਹੀ ਕਰ ਲੈ।
ਚਾਰ ਹੀ ਕਰ ਲੈ।
ਤੂੰ ਲੈਣਾ?
ਨਾ ਨਾ, ਤੂੰ ਲੈਣਾ, ਮੈਂ ਤੇਰੀ ਮੈਂ ਤਾਂ ਲੈਂਦਾ ਹੀ ਨਹੀਂ।
ਮੈਂ ਲੈਣਾ ਤਾਂ ਕੋਈ ਹਿਸਾਬ ਚਾ ਕੇ ਦੱਸ ਯਾਰ ਗੱਲ ਜੀ ਦੇਣੀ।
ਦੱਸ ਤੇ ਤੂੰ ਦੱਸ ਕੋਈ, ਤੂੰ ਦੱਸ ਕੋਈ।
ਹਾਂਜੀ,
ਇਹਦੇ ਰਾਜੂ ਟਪਾਰ ਨਹੀਂ ਬਣਦਾ।
ਪੈਂਤੀ ਹਜ਼ਾਰ ਦੇ ਦਿੰਨੇ ਚਾਰੇ, ਮੈਂ ਰੱਖਣੇ ਨੇ ਇਹ। ਚਲੋ ਤੇਰੀ ਬਸ ਲੋੜ ਹੀ ਨਹੀਂ ਆਪਾਂ ਨੂੰ ਵੀ ਵਾਧੂ ਪਕਾਈ ਕੇ ਪੈਸੇ ਲੈ ਲੈ।
ਕੀ ਮੁੱਲ ਲਾਂਦਾ ਰਾਜੂ ਪੱਕਾ ਮੁੱਲ।
ਹੋਰ ਦੇਣੇ ਕਿੰਨੇ ਦੇ ਨੇ?
ਕਹਿਣਾ ਸੱਠ ਹਜ਼ਾਰ ਦੇ ਦੇਣੇ।
ਹੈ ਦਿੱਲੀ ਦੂਰ ਵਾਲੀ ਹੈ, ਇੱਕ ਤੂੰ ਓਟ ਚ ਖੜਾ ਹੈ। ਨਹੀਂ ਨਹੀਂ ਹੈ
ਸਹੀ ਹੈ, ਇਧਰਲੇ ਪਾਸੇ ਕਿਲੋਮੀਟਰ ਆ।
ਸਾਹਮਣੇ ਆਈਆਂ ਵੀ ਤੋਂ
ਨਹੀਂ, ਗਲਤ ਗੱਲ ਨਾ ਕਰ। ਜੇ ਦੇਣੇ ਨੇ ਮੈਥੋਂ ਪੰਜ ਸੌ ਰੁਪਿਆ ਹੋਰ ਲੈ ਲੈ, ਮੈਂ ਪਾਲ ਲੂੰਗਾ।
ਬਾਈ ਪਰੇ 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 ਪਰੇ
ਸਹੀ।
ਬਾਬਾ ਪਰੇ
ਬਾਬਾ ਲੱਗੇ, ਉਹ ਲੱਗੇ ਖੜੇ ਆ ਰਾਜੂ।
ਵੀਰੇ ਇਦੋਂ ਵੱਧ ਨਹੀਂ ਹੈਗੇ। ਕਿਹਨੇ ਲਾਏ ਐ?
ਲੱਗੇ ਪੁੱਛ ਲਾ
ਇੱਥੇ ਹੀ ਹੈ।
ਕੌਣ ਹੈ?
ਮੇਰੇ ਜੀ
ਕੌਣ ਹੈ ਬੰਦਾ?
ਅੱਠ ਅੱਠਾਂ ਦਾ ਅੱਸੀ ਹਜ਼ਾਰ ਲਾਈ ਜਾਂਦੇ ਆ।
ਲੈ ਅੱਠ ਤਾਂ ਹੈ ਨਹੀਂ,
ਚਾਰ ਤੋਂ ਚਾਰ ਤੋਂ ਇਹ ਹੈ, ਇੱਕ ਆ ਰਿਹਾ, ਇੱਕ ਪਰਲੀ ਸਾਈਡ ਹੈ ਤੇ ਦੋ ਅੰਦਰ ਹੈ। ਚੈੱਕ ਕਰ ਲੈ, ਉਹ ਚੈੱਕ ਕਰ ਲੈ, ਛੋਟੇ ਹੈ ਤੂੰ।
ਐਡ ਐਡੀ
ਐਡੇ ਐਡੇ ਕੋਈ ਛੋਟੇ ਹੋ।
ਸਾਰਾ ਇਕੱਠਾ ਮੰਗਦਾ ਹੈ।
ਨਾ, ਮੈਂ ਤਾਂ ਇਕੱਠਿਆਂ ਜੋਗੀ ਗੁੰਜਾਇਸ਼ ਨਹੀਂ, ਪੈਸੇ ਥੋੜੇ ਨੇ।
ਕਿੰਨੇ?
ਚਾਰੇ ਦੇ ਦੇ। ਹੋਰ ਦੇਣੇ ਕਿੰਨੇ ਦੇ ਨੇ ਸਹੀ?
ਚਾਰੋਂ ਸੱਠ ਹਜ਼ਾਰ ਦੇ ਦੂੰਗਾ।
ਸੱਠ ਦਾ ਮੰਗੀ ਜਾਂਦਾ ਤੇਰਾ ਆੜੀ ਆੜੀ।
ਤੂੰ ਮੰਗ ਮੰਗੀ ਜਾਂਦੀ ਹੈ ਤਾਂ ਹੀ ਦੇਣੇ ਹੈ। ਵੇਚਣੇ ਨਹੀਂ, ਨਹੀਂ ਦੇ,
ਸੈਂਤੀ ਹਜ਼ਾਰ ਦੇ ਦੇਣੇ ਨੇ, ਦੋ ਘੱਟ ਚਾਲੀ ਦੇ ਦੇਣੇ ਨੇ।
ਨਹੀਂ ਦੇ।
ਹੁਣ ਦੱਸ ਕੀ ਕਰਾਂ?
ਵੇਚਣੇ ਨਹੀਂ ਇਹਨਾਂ ਨੇ।
ਵੇਚਣੇ ਨਹੀਂ ਹਨਾ।
ਬਾਈ ਪਰੇ ਬਾਈ।
ਕਿੱਧਰ ਗਿਆ ਬਾਈ?
ਤੇਰਾ ਦਾਣੇ ਪੁੱਠ ਵਾਲੇ ਸਾਹਮਣੇ ਛੱਡਣਾ ਵੀ।
ਗੁੱਸਾ ਨਾ ਕਰ ਵੀਰ, ਮੰਡੀ ਦੇ ਅੰਦਰ ਖੜਿਆ, ਗੁੱਸਾ ਨਾ ਕਰ ਛੋਟੇ ਵੀਰ,
ਪੁੱਠਾ ਲੈ ਕੇ ਜਾਵਾਂ ਯਾਰ, ਸਾਨੂੰ
ਉਹ ਕੋਈ
ਗੁੱਸਾ ਨਾ ਕਰ।
ਤਾਂ ਕਹੀ।
ਇਹ ਚ ਇੱਕ ਰੁਪਿਆ ਲੱਗੇ ਚਾਹੇ ਮੰਡੀ ਹੈ।
ਸਹੀ ਹੈ, ਸਹੀ ਹੈ, ਲਗਾਓ ਲਗਾਓ।
ਦੂਜੇ ਦੀ ਲੱਖ ਮੰਗ।
ਚਾਰ ਲੱਖ ਮੰਗ, ਤੇਰਾ ਧਨ ਹੈ, ਕੋਈ ਗੁੱਸਾ ਨਹੀਂ।
ਸਹੀ ਹੈ।
ਕਿਉਂ ਜੀ?
ਸਹੀ ਗੱਲ ਹੈ।
ਦੇਣੇ ਕਿੰਨੇ ਦੇ ਨੇ? ਇੱਕ ਬਣੋ ਜੋ ਮਾਲਕ, ਇੱਕ ਬਣ ਜੋ, ਸਾਰੇ ਨਾ ਬੋਲੋ। ਤੂੰ ਤਾਂ ਸਾਰੇ ਪੈ ਗਏ ਮੇਰੇ ਗੱਲ, ਮੈਂ ਇਕੱਲਾ ਰਹਿ ਗਿਆ।
ਮੈਂ ਰਹੇ ਹੋ।
ਕੋਈ ਸਾਡਾ ਬੰਦਾ ਬੋਲਦਾ? ਇੱਕ ਵੀ ਬੁਲਾ ਕੇ ਦਿਖਾਈ ਤੂੰ। ਮੇਰੇ ਨਾਲ ਵੀਡੀਓ ਬਣਾਉਂਦੇ ਨੇ, ਤੂੰ ਇੱਕ ਨੂੰ ਬੁਲਾ ਦੀ ਦੇਖਾਂ, ਜਮਾ ਨਹੀਂ ਬੋਲਦੇ ਵਿਚਾਲੇ ਉਹ। ਦੱਸ ਕਿੰਨੇ ਦੇਣੇ ਨੇ?
ਪਚਪਨ ਹਜ਼ਾਰ ਦੇ।
ਪਚਵੰਜਾ ਹਜ਼ਾਰ ਦੇ ਇੱਕ ਘੱਟ ਚਾਲੀ ਦੇ ਦਿੰਨੇ, ਪੂਰੇ ਚਾਲੀ ਦੇ ਦਿੰਨੇ। ਹੁਣ ਦੱਸ ਕੀ ਕਰਾਂ?
ਵੇਚਣੇ ਨਹੀਂ ਪਹਿਲੇ ਕਹਿੰਦਾ।
ਹੈਂ, ਵਜਨ ਵੀ ਨਹੀਂ ਇੰਨਾ, ਕਿਹੜੇ ਖਾਤੇ ਪਾਉਂ ਮੈਂ? ਇੱਕ ਬੱਚਾ ਹੈ ਆ ਬਸ।
ਰੰਗ ਕਿੰਨੇ ਸੋਹਣੇ ਹੈ।
ਰੰਗ ਨੂੰ ਛੱਡ, ਰੰਗ ਤੂੰ ਜਮਾਂ ਹੀ ਪੀਲਾ ਕਰ ਦੇ, ਫੇਰ ਦੇ ਕਾਲਾ ਕਰ ਦੇ। ਹਾਂ
ਰੰਗ ਤਾਂ ਤੂੰ ਉਤਾਰ ਦੂਗਾ ਜਾ ਕੇ।
ਨਾ ਨਾ, ਰੰਗ ਰੁੰਗ ਦੀ ਛੱਡ ਗੱਲ, ਰੰਗਾਂ ਨੂੰ ਕੋਈ ਨਹੀਂ ਪੁੱਛਦਾ, ਗੁਣ ਚਾਹੀਦੇ ਨੇ। ਰੰਗ ਨੂੰ ਕੀ ਕਰੇਗਾ ਜੇ ਸੋਹਣੀ ਜਨਾਨੀ ਨੂੰ ਕੀ ਕਰੇਗਾ ਜੇ ਰੋਟੀ ਲਾਉਣੀ ਨਾ ਆਈ, ਭੁੱਖਾ ਹੀ ਮਰੇਂਗਾ ਤੂੰ ਢਿੱਡੋਂ, ਕੀ ਕਰੇਗਾ ਸੋਹਣੀ ਨੂੰ?
ਐ ਗੁਣ ਲੱਭੇਗਾ ਤਾਂ ਅੱਖਾਂ ਹੀ ਫਿਰ ਲਾਲ ਨੇ, ਐ ਤੋਂ ਲੱਭਣ ਲੱਗ ਗਿਆ ਤਾਂ। ਰਾਜੂ, ਉਹ ਡਾਇਲੋਗ ਮਾਰ, ਉਹ ਉਹ ਕਹਿੰਦਾ ਵੋਟੀ ਸੋਹਣੀ ਰੱਖੋ ਕਹਾਣੀ, ਉਹ ਉਹ ਦੱਸ ਇਹਨੂੰ।
ਹਾਂ, ਵੋਟੀ ਹੋਵੇ ਸੋਹਣੀ, ਕਹਿੰਦਾ ਹੋਵੇ ਅੱਖੋਂ ਕਾਣੀ, ਤਣਦੀ ਫਿਰੇ ਤਾਣੀ, ਫਿੱਟ ਆ ਗਈ ਮੁੰਡੇ ਦੇ ਕਹਾਣੀ। ਦੱਸ ਕੀ ਕਰੂਗਾ?
ਉਹ ਗੱਲ ਕਰਦਾ ਏ।
ਕਹਾਣੀ ਇਹ ਪਸੰਦ ਆ ਗਈ ਮੁੰਡੇ ਦੇ, ਦੱਸ ਕੀ ਕਰੇਗਾ ਬਾਈ?
ਤੇਰੇ
ਹੁਣ ਕੀ ਕਰੀਏ?
ਕੀ ਕਰੀਏ ਦੱਸੋ ਤੁਸੀਂ।
ਦੇਣੇ ਦੇ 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 ਯਾਰ, ਪੈ ਪਕਾਈ ਨੂੰ ਕੁੱਟਦਾ ਹੈ।
ਇਨ ਇਨੇ ਦੇ ਦੇ, ਇਨੇ ਦੇ
ਕਿੰਨੇ? ਉਰੇ ਆ, ਪਰਲੇ ਪਾਸੇ ਚੱਲ ਜਾ, ਖੜ ਜਾ, ਲੈ ਵੀ ਮਰ ਜਾ, ਵੀਡੀਓ ਹੈ।
ਕੱਲੇ ਕੱਲੇ ਲੈ ਕੇ ਜਾ ਕੱਲੇ।
ਹੁਣ ਤੇਰੀ ਮਰਜ਼ੀ, ਕੱਚੀ ਨਾ ਪਾਈ ਅਰਜੀ, ਪੱਕੀ ਉਹ ਪਾ ਦੀ ਜਿਹੜਾ ਫੈਸਲਾ ਹੋ ਜੇ। ਲੈ ਦੇਣੇ ਨੇ ਦੇਈ ਛੋਟੇ ਵੀਰ, ਮੈਂ ਤੇਰਾ ਦੋਖੀ ਨਹੀਂ। ਆਲਾ ਫੜ ਦਿੱਤੇ ਤੇਰੇ ਵੇਚ ਤੇ ਬਿਆਲੀ ਹਜ਼ਾਰ
ਦੇ ਦੇ।
ਹੈ, ਮੰਨ ਲੈ ਟਾਈਮ ਹੈ, ਕਹਾਣੀ ਅਗਲਾ ਟਲ ਜੂ।
ਨਹੀਂ ਡਰਦਾ।
ਨਾ ਇਹ ਤੂੰ ਛੱਡ ਗੱਲਾਂ, ਮਾਲ ਵਾਲਾ ਉਤਰਿਆ, ਮਾਲ ਵਾਲਾ ਉਤਰਿਆ।
ਇੱਥੇ ਵੀ
ਓਏ ਓਰੀਆ
ਸ਼ਹਿਰਾਂ ਹੀ ਘੱਟ ਜਾਂਦੇ।
ਓਰੀਆ, ਇਹ ਬਹੁਤ ਰੁਪਈਏ ਨੇ, ਮੰਨ ਲਓ।
ਨਹੀਂ ਨਹੀਂ, ਇੰਨੇ ਵੀ ਕੀ ਜਾਂਦਾ ਦਸ ਗਿਆਰਾਂ ਹਜ਼ਾਰ ਰੁਪਏ।
ਤੂੰ ਪੰਤਾਲੀ ਦੀ ਝਾਕ ਨਾ ਕਰ, ਬੱਚੇ ਨਹੀਂ ਵਿਕਣੇ।
ਮੇਰੀ ਗੱਲ ਸੁਣੋ, ਨਾ ਕਰੀਏ, ਇੱਕ ਤਾਂ ਆਪਾਂ ਚਾਰ ਵੇਚੀਏ, ਇੱਕ ਸਾਡੇ ਸਾਰੇ ਇਕੱਠੇ ਹੀ ਵਿਕਦੇ ਆ, ਫਿਰ ਚਾਰਾਂ ਪਿੱਛੇ ਕੀ ਹੈ?
ਉਹ ਵੀ ਵੇਚ ਦਾਂਗੇ, ਉਹ ਵੀ ਵੇਚ ਦਾਂਗੇ।
ਇਹ ਫਿਰ ਇਕੱਠੇ ਹੀ ਵੇਚਾਂਗੇ ਅਸੀਂ, ਇੰਨੇ ਨਹੀਂ ਦੇਣੇ।
ਲੈ ਫੜ, ਬਸ ਵੇਚ, ਬਸ ਵੇਚ ਵੇਚ ਤੇ। ਹੁਣ ਇਮਾਨਦਾਰੀ ਤੋਂ ਨਹੀਂ
ਕਿੰਨੇ ਦੇ?
ਆ ਰਾਜੂ।
ਤੇ ਚਾਲੀ ਦੇ
ਪੰਜਾਹ ਹਜ਼ਾਰ ਨੂੰ ਘੱਟ ਦੇਣੇ।
ਬਸ ਐਂਡ ਤੇ ਆ ਗਿਆ।
ਜਮ ਐਂਡ ਜਮ ਐਂਡ ਹੈ।
ਦੇਣੇ ਨੇ ਚੱਕ, ਪੰਤਾਲੀ ਦੇ ਹੋ ਗਏ ਬਸ।
ਉਹ ਨਹੀਂ ਯਾਰ ਰਾਜੂ,
ਦੇ ਦੇ।
ਬਸ ਹੁਣ ਚੁੱਪ ਕਰ ਜਾ,
ਠੀਕ ਆ ਹੁਣ ਤਾਂ।
ਉਹ ਆਓਗੇ ਠੀਕ ਆ।
ਹੁਣ ਚੁੱਪ ਕਰ ਜਾ। ਤੇਰੀ ਗੱਲ ਤੇ ਮੈਨੂੰ ਤਰਾਰਾ ਆ ਗਿਆ ਨਾ। ਉਹ ਕਿਉਂ ਪਜਾਮੇਗਾ ਤੂੰ?
ਪਿੰਡਾ ਸਾਰਾ ਪਿੰਡਾ ਇਹਦੇ ਪਰੇ ਤੇ ਪੈਸੇ ਵੜ ਕੀ ਹੈ ਸ਼ੈ ਕੀ ਇਹਨਾਂ ਗਲਤ ਹੈ।
ਹਾਂ, ਬਸ ਸਹੀ ਗੱਲ ਹੈ, ਕੀ ਹੈ?
ਬਸ ਬਸ ਉਹ
ਦਸ ਗਿਆਰਾਂ ਹਜ਼ਾਰ ਦੀ ਪੱਟੀ ਦਾ ਨੋਰਮਲ ਪਿੰਡਾਂ ਤੋਂ ਉੱਥੇ ਮਿਲੇ, ਉੱਥੇ ਕਿਰਾਇਆ ਭਾੜਾ ਲਾ ਕੇ ਵੀ ਜਾਈਏ, ਅੱਗੋਂ ਵੀ ਮਿਲਾ ਕੇ ਜੇ ਫਾਇਦਾ ਕੀ ਖੱਟਿਆ ਕੀ ਉਹ ਚ?
ਹਾਂ ਮਿਲਦੇ ਬਸ ਉਹ ਹੋ ਗਏ, ਬਸ ਹੋ ਗਏ।
ਸਾਨੂੰ ਪਤਾ ਨਾ ਤੈਨੂੰ ਪਤਾ ਇਸ ਚੀਜ਼ ਦਾ, ਮੰਡੀਆਂ ਘੁੰਮੀ ਜਾਂਦੇ ਇੰਨਾ ਟਾਈਮ ਹੋ ਗਏ।
ਦੇ ਦੇ।
ਇੱਥੇ ਬੜਾ ਲਾ ਕੇ ਜਾਈਏ, ਅੱਗੋਂ ਵੀ ਬੜਾ ਲਵਾਈਏ।
ਸੌ ਨਾ ਖਾ।
ਨਹੀਂ ਦੇਣਾ, ਪਚਾਸ ਦੇ ਦੇਣੀ ਹੈ ਪੂਰੇ, ਪਚਾਸ ਦੇ ਨਹੀਂ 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 ਵੀ।
ਨਹੀਂ ਵਿਕਦੇ ਪੰਜਾਹ ਦੇ, ਨਹੀਂ ਵਿਕਣੇ, ਨਹੀਂ ਵਿਕਣੇ ਵੀਰੇ, ਹੌਲੇ ਨੇ। ਸਾਢੇ ਬਾਰਾਂ ਦੇ ਕਿੱਥੇ ਪਾ ਦੇਂਗਾ ਬੱਚੇ ਨੂੰ ਇਹਨੂੰ ਤੂੰ?
ਚਲੋ ਸਿਰ ਇੱਕ ਰੇ ਕਰਦੇ।
ਕਿਉਂ ਮੇਰੇ ਯਾਰ ਗੱਲ ਕਿੱਥੇ ਜਾਂਦੀ ਹੈ ਤੂੰ?
ਇੱਕ ਮਿੰਟ।
ਖੜੋ ਮੁੰਡਾ, ਚੌੜੇ ਹੋ ਜੇ ਲੈਣੇ ਨੇ, ਜੱਗਰੇ ਕਰਦਾ ਨਾ ਤੈਨੂੰ। ਕਿਉਂ ਤੈਨੂੰ ਡਰ ਹੈ? ਰੁਪਈਏ ਦੇਣੇ ਨੇ, ਚੋਰੀ ਦੇ ਲਵੇਂਗਾ?
ਉਹ ਚੋਰੀ ਲੈਣ।
ਕਿਉਂ ਡਰਦਾ? ਤੈਨੂੰ ਮਾਰ ਨਹੀਂ ਪਵਾਉਂਦਾ ਮੈਂ। ਐਡੀ ਦੂਰੋਂ ਕਿਰਾਇਆ ਲਾ ਕੇ ਆਏ ਐ, ਗਰੀਬ ਆਦਮੀ ਐ ਤੂੰ।
ਪੱਕਾ ਬਾਬਾ ਜੀ।
ਨਹੀਂ ਦਊ ਨਾ ਦੇਵੇ ਯਾਰ, ਮੁੜ ਕੇ ਵੇਲਾ ਨਹੀਂ ਹੱਥੋਂ ਦਾ।
ਸਹੀ ਗੱਲ ਆ।
ਕਦੇ ਨਹੀਂ ਆਉਂਦਾ। ਆ ਬੰਦਾ
ਰੱਲੀ
ਕੁਲਦੀਪ ਮਾਨਕ ਨੇ ਕਿਹਾ ਤੀ,
ਆ
ਹੋਇਆ ਸੀ,
ਕਹਿੰਦਾ
ਤੇਰੇ ਸਾਹਮਣੇ ਆ ਬੈਗ ਟੰਗੀ ਖੜਾ ਹੈ,
ਰੱਲੀ ਹੋਇਆ ਸੀ ਰਾਜੂ।
ਇੱਕ ਵਾਰੀ ਲੰਘਿਆ ਬੇੜਾ ਮੁੜ ਕੇ ਹੱਥ ਆਉਂਦਾ ਨਹੀਂ।
ਇਹ ਲੈ ਕੇ ਜਾਣਾ ਹੈ।
ਸਾਢੇ ਦਸ ਲੱਗ ਗਿਆ, ਤੋਂ ਬਾਅਦ ਅੱਠ ਹੀ ਲੱਗਦਾ ਸੀ।
ਹਾਂ ਨਾ ਕਿਉਂ ਲੈ ਜਾਏਗਾ ਵਾਪਸ?
ਵਾਪਸ ਲੈ ਜਾਵਾਂਗੇ, ਟਿੱਕੀ ਫਸੀ ਥੋੜੀ ਹੈ।
ਸੋਚ ਪਈ ਹੈ ਤੇਰਾ ਕੀ ਕਰਾਂਗੇ, ਵਾਪਸ ਲੈ ਕੇ ਜਾਣੀ ਹੈ।
ਆਏ ਆ ਮੰਡੀ ਆਪਾਂ ਦੋ ਰੁਪਏ ਖੱਟਾਂਗੇ।
ਵੇਚਣ ਆਇਆ ਯਾਰ।
ਪਰਸੋਂ ਮੈਂ ਲੇਲੇ ਉਹੀ ਲਟਾਇਆ ਮੰਡੀ 'ਚ ਪੱਚੀ ਪੱਚੀ ਸੌ ਨੂੰ ਐਡੇ ਐਡੇ ਗੁੱਲੇ। ਭੈਣ ਦਾ ਘਰ ਦਾ ਮਾਲ ਤੀ ਕੀ ਹੁੰਦਾ, ਦੋ ਰੁਪਏ ਆਪਣੇ ਕੰਮ ਆ ਗਏ। ਹੋਰ ਸੂਪਣੀਆਂ ਭੇਡਾਂ ਵਾਧੂ ਸੌਣ ਲੱਗ ਰਹੀਆਂ ਨੇ।
ਉਹ ਭਾਈ ਇਹ ਬਿਲਕੁਲ ਬਾਹਰ ਦਾ ਲੈਣ ਵਾਲਾ ਹੈ।
ਕੱਲ ਲੱਖੇ ਨੂੰ ਪੁੱਛ, ਵੀਡੀਓ ਬਣਾ ਕੇ ਆਇਆ ਮੇਰੀਆਂ ਦੀ।
ਬਸ ਹੋ ਗਿਆ ਪੰਤਾਲੀ ਕਰ ਦੇ ਬਸ, ਬਸ ਹੋ ਗਿਆ ਬਸ।
ਹੋਇਆ ਕੋਈ ਨਹੀਂ ਭਈਆ, ਇਹਨੇ ਨਹੀਂ ਦੇ
ਪੈਸੇ ਲੈ ਲੈ,
ਉਹ ਛੱਡ ਦੇ ਰਾਜੂ।
ਬਸ ਛੱਡ।
ਖੜ ਜਾ ਓਏ,
ਉਹ ਭਾਈ ਅਗਲੇ ਪਾਸੇ ਕਿਵੇਂ ਖੜਾ ਮੈਂ ਆਪ ਲੈ ਲਈ।
ਚੁੱਪ ਕਰ ਜੀ।
ਐ ਆ ਲੈਂਦਾ ਹੀ ਨਹੀਂ ਹੈ, ਲੈ ਲੈ।
ਮੈਂ ਲੈ ਲੂੰਗਾ, ਮੈਂ ਲੈ ਲੂੰਗਾ, ਮੈਂ ਇੱਥੇ ਖੜ, ਮੈਂ ਲੈ ਲੂੰਗਾ, ਮੈਂ ਲੈ ਲੂੰਗਾ ਯਾਰ।
ਧੱਕਾ ਰਾਜੂ, ਧੱਕਾ ਨਾ ਕਰੇਗਾ, ਅਰੇ ਜਾ, ਧੱਕਾ ਨਾ ਕਰੇਗਾ, ਰੇਚੇ ਤੇ ਧੱਕਾ ਨਹੀਂ ਹੁੰਦਾ।
ਇੱਧਰ ਆ, ਮੈਂ ਐ ਕਰੀ ਬਈ ਪੰਤਾਲੀ ਹਜ਼ਾਰ ਪੰਜ ਸੌ ਦੇ ਹੋ ਗਏ, ਬਸ
ਆ ਜਾ।
ਨਹੀਂ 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 ਹੂੰ, ਹੂੰ, ਨਹੀਂ ਨਹੀਂ ਆ ਲਓ।
ਹੋ ਗਏ, ਹੋ ਗਏ। ਲੈ ਪੈਸੇ ਦੇ, ਪੈਸੇ ਪਾ।
ਨਹੀਂ ਦੇਣ ਨੂੰ ਤਿਆਰੀ ਨਹੀਂ।
ਨਹੀਂ ਦੇਣੀ, ਨਹੀਂ ਦੇਣੀ, ਨਹੀਂ ਦੇਣੀ।
ਦੇਊਗਾ ਨਾ ਲੈ ਫਿਰ ਆਉਂਦੀਆਂ ਨੇ।
ਸਹੀ ਗੱਲ।
ਆ ਗਏ ਮੇਰੇ ਤੂੰ
ਆ ਜਾ,
ਆ ਗਏ, ਤੇਰੇ ਕੋਲ ਹੀ ਆ ਮੈਂ।
ਆ ਜਾ।
ਕੀ ਕਰਨਾ ਹੈ?
ਆ ਬੱਚੇ ਨੇ ਪਰੇ ਹੋਈ
ਬੱਚੇ ਹੁਣ ਮੈਂ ਤੈਨੂੰ ਉੱਠ ਲਈ ਹੁਣ ਬੱਚਾ ਫਿਰ ਕੀ ਕਰੂੰਗਾ?
ਉੱਠਦਾ ਫਿਰ ਚੋਰੀਆਂ ਲੈਣਾ ਹੈ, ਉਹ ਤੁਹਾਨੂੰ ਜੇ ਮੈਂ ਚੋਰੀਆਂ ਲਊ ਮੈਨੂੰ ਡੰਡ ਲਾਈ। ਜੇ ਤੂੰ ਲੈਣਾ ਹੈ, ਤਾਂ ਤੂੰ ਲੈ।
ਆ ਬਾਬੇ ਨੂੰ ਪਰਾਂ ਕਰ ਦੇਣਾ।
ਅਸੀਂ ਨਾਰਾਜ਼ਗੀ ਨਹੀਂ, ਸਾਡੇ ਉੱਪਰ ਦੇ ਹੋ ਕੇ ਜੇ ਸਾਡਾ ਸੌਦਾ ਚੱਲਦਾ ਲੈ- ਅਸੀਂ ਨਹੀਂ ਲੈ ਤੇਰੇ ਉੱਪਰ ਦੇ ਅਸੀਂ ਲਈਏ, ਤੂੰ ਸਾਡੇ ਬੇਵਕੂਫੀ ਹੈ।
ਕਿੱਥੇ ਗਿਆ? ਇੰਨੀ ਹੈਗੀ।
ਪਰਾਂ ਲਿਜਾ ਕੇ ਸੌਦਾ ਕਰਦਾ ਉਹ ਬਾਬਾ, ਉਹ ਖੜਾ, ਉਹ ਖੜਾ
ਹੁਣ ਹੋ ਗਿਆ।
ਬਸ ਉਹਦੇ ਹੀ ਬਾਤ ਕੋ ਨਹੀਂ ਮਾਰੋ ਸਾਰੋ ਇਕੱਠੋ ਤੇ ਤੂੰ ਚੱਲ ਲੱਗਾ ਸਾਰਾ ਹੂੰ।
ਆਪਣੀ ਬੱਕਰੀ ਕਿੰਨੀ ਗਈ ਹੋਈ ਇੱਕ?
ਬਾਤ ਹੈ ਸਿੱਧੀ।
ਕਿ ਸੌਦਾ ਗੁੱਲੀ ਵਾਂਗੂ ਘੜਦਾ ਨੇ, ਫਿਰ ਇਹੋ ਜਿਹਾ ਬਾਬਾ ਪਿੱਛੋਂ ਲੈ ਕੇ ਪਾਰ ਜਾਂਦਾ ਹੈ। ਨਾਲੇ ਸਾਡੀ ਦਲਾਲੀ ਗਈ, ਨਾਲੇ ਅਗਲੇ ਦੀ ਗਈ, ਪੱਕਾ ਹੀ ਸਾਡੀ ਗਈ।
ਮੁਕਾਈ ਸਾੜੀ ਗਈ।
ਅਗਲਾ ਕਹਿੰਦਾ ਰਾਜੂ ਨੇ ਇੰਨੇ ਲਾਤੇ ਤੇ ਆ ਫੜ ਪੰਜ ਸੌ ਵੱਧ ਸਾਤੋਂ ਤੂੰ ਹੀ ਲੈ ਲੈ।
ਨਹੀਂ,
ਆਹ ਗੇਮਾਂ ਚੱਲ ਪਈਆਂ।
ਇਹ ਬਾਹਰ ਦੇ ਬੰਦੇ ਆ, ਕੁਛ ਇੱਜ਼ਤ ਮਾਣ ਕਰਿਆ ਕਰੋ ਬੰਦਿਆਂ ਦਾ। ਇਹ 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 ਬੰਦੇ ਬੰਦਾ ਇੱਥੇ ਨਾ ਆਏ ਨਾ, ਇਹ ਕੰਮ ਕੀ ਚੱਲੂਗਾ?
ਇੱਕ ਕਹਿਣ ਦੀ ਮਿਸਾਲ ਹੈ ਮੇਰੀ, ਤੇਰੇ ਪਿੱਛੇ ਨਹੀਂ ਗੱਲ, ਉਹ ਕਹਿਣ ਦੀ ਮਿਸਾਲ ਆ ਗਈ ਗੱਲ ਦੀ। ਤੂੰ ਨਹੀਂ ਤੇਰਾ ਭਾਈ ਕੋਈ ਹੋਰ ਲੈ ਜੂ, ਸੁਣੀ ਜਾਂਦਾ ਚੁੱਪਕਾ ਬਿੱਲੀ ਵਾਂਗੂ ਖੜਾ। ਹਾਂ ਓਏ ਤੂੰ ਇੱਜ਼ਤ ਕਰ ਕਿਸੇ ਇਸ ਇਨਸਾਨ ਦੀ, ਇੱਜ਼ਤ ਕਰ, ਹੈਂ ਇੱਜ਼ਤ ਕਰ।
ਇੱਜ਼ਤ ਹੀ ਕਰੀ ਜਾਂਦੇ।
ਦਿੰਦਾ ਨਹੀਂ, ਦਿੰਦਾ ਨਹੀਂ, ਉਹਦਾ ਹੱਥ ਕਰ ਵੀ ਇੱਥੇ ਬਸ।
ਹਾਂ।
ਚਾਹੇ ਮੈਨੂੰ ਪੱਲਿਓਂ ਉਹ ਨਹੀਂ ਦਊ ਨਾ ਪੰਜ ਸੌ ਰੁਪਇਆ, ਮੈਂ ਭੁਗਤ ਕੇ ਜਾਊਂ ਤੈਨੂੰ। ਉਹ ਤੋਂ ਸਾਢੇ ਪੰਤਾਲੀ ਦਵਾਉਂ ਛਿਆਲੀ ਹਜ਼ਾਰ ਦੇ ਬੱਚੇ ਵੇਚ ਤੇ।
ਨਹੀਂ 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 ਨਹੀਂ।
ਹੁਣ ਤੂੰ ਜਾ ਬਾ, ਹੁਣ ਫੜਾ, ਹੁਣ ਨਹੀਂ ਖੜਦੇ ਬਾ, ਹੁਣ ਖੜਦੇ।
ਦੇ ਦੇ ਯਾਰ, ਛਿਆਲੀ ਹਜ਼ਾਰ ਥੋੜਾ।
ਹੁਣ ਤੂੰ ਇਕੱਠੇ ਵੇਚ, ਖੁਸ਼ ਹੈ?
ਹਾਂ,
ਹੁਣ ਇਕੱਠੇ ਵੇਚ।
ਬਿਲਕੁਲ ਠੀਕ।
ਸਾਡੀ ਪਕਾਈ ਗਈ, ਇੱਕ ਰੁਪਿਆ ਨਹੀਂ ਤੇਥੋਂ ਲੈਂਦੇ ਅਸੀਂ, ਸਾਡੀ ਪਕਾਈ ਦਾ ਗਿਆ ਜਿਹੜਾ ਗਿਆ, ਵੇਚ ਲੈ ਇਕੱਠੇ।
ਸਹੀ ਹੈ,
ਹੋਰ ਦੱਸ ਕੀ ਕਰੀਏ ਯਾਰ, ਅਸੀਂ ਗਲਤ ਸੌਦਾ ਕਰਦੇ ਹੀ ਨਹੀਂ ਹੈਗੇ।
ਸਹੀ ਹੈ ਵੈਸੇ।
ਦੁਨੀਆ 'ਚ ਖੜਨ ਵਾਲੇ ਇਨਸਾਨ ਆ ਅਸੀਂ, ਸਾਡੀ ਤਾਂ ਇੱਜ਼ਤ ਹੀ ਨਾ ਕੋਈ ਕਰੀ ਕਰੀ ਤੈਂ।
ਮਾਲ ਮੋਤੀ ਬੰਦੇ ਨੇ ਜ਼ਿਆਦਾ ਪੈਸਾ ਲਾਤਾ, ਬਾਹਰ ਦਾ ਬੰਦਾ ਹੈ
ਯਾਰ। ਇੱਕ ਮੇਰੀ ਗੱਲ ਸੁਣ, ਸੁਣ ਇੱਕ ਮਿੰਟ।
ਨਾ।
ਰਾਜੂ ਨੂੰ ਕਿਸੇ ਨੂੰ ਦੇਣੇ ਪੈਣਗੇ ਸਾਨੂੰ ਨਾ, ਸਾਡੇ ਪੱਲੇ ਕੀ ਪੈਣਗੇ ਮੈਨੂੰ ਆਹ ਦੱਸੋ।
ਉਹ ਬਰਾਤ ਇਹ ਵੀ ਵਿਚਾਰਾ ਦੋ ਰੁਪਏ ਦੇ ਕੇ ਜਾਊਗਾ, ਜਾਨ ਛੁੱਟ ਇਹਦੀ ਤਾਂ
ਇੱਕ ਮਿੰਟ, ਇੱਕ ਮਿੰਟ ਰੁਕ ਜਾ।
ਇਹ ਵੀ ਤਾਂ ਦਊਗੇ ਨਾ ਦੋ ਰੁਪਏ।
ਇੱਥੇ ਜਾਨ ਛੁੱਟ ਗਈ।
ਤੁਸੀਂ ਆਹ ਦੱਸੋ ਇੱਕ ਮਿੰਟ, ਸਾਡੇ ਪੱਲੇ ਕਿੰਨੇ ਪਏ? ਛੋਟੀ ਜਿਹੀ ਗੱਲ ਦੱਸੋ।
ਅਗਰ ਤੁਸੀਂ ਦੱਸ ਸਕਦੇ ਹੋ
ਮੈਂ ਤਾਂ ਪੰਜ ਸੌ ਪੱਲਿਓਂ ਭੁਗਤ ਰਿਹਾ।
ਇਹ ਮੈਂ ਦੱਸ ਕੀ ਗੱਲ ਤਾਂ
ਯਾਰ ਅੱਧ ਲੇਗੀ।
ਸਹੀ ਹੈ ਦੀ ਗੱਲ ਗੱਲ
ਨਹੀਂ, ਸਹੀ ਹੈ, ਸਹੀ ਗੱਲ ਹੈ।
ਜ਼ਬਾਨ ਕਰਕੇ ਰਾਜੂ ਨਹੀਂ ਭੱਜੂਗਾ ਦੁਨੀਆ ਚੋਂ।
ਮੇਰੀ ਗੱਲ ਮੇਰੀ ਗੱਲ ਸੁਣ। ਇਹ ਬੰਦਾ ਮਹਾਰਾਸ਼ਟਰ ਬਾਹਰ ਦਾ ਬੰਦਾ ਹੈ, ਇਹ ਤੇਰੇ ਕੋਲ ਇੱਥੇ ਲੈ ਕੇ ਜਾਊਗਾ, ਇਹ ਬੰਦਾ ਤੇਰੇ ਤੋਂ ਲੈ ਕੇ ਜਾਊਗਾ, ਅੱਗੋਂ ਮਹਾਰਾਸ਼ਟਰ ਪਹੁੰਚਾਊਗਾ, ਆਖੀਰ ਛੱਬੀ ਛੱਬੀ ਕਿਲੋ ਰਹਿ ਜਾਣਗੇ।
ਇਹਦੀ ਕੁਛ ਇੱਜ਼ਤ ਕਰਨੀ ਸੀ ਆਪਣੇ ਨੇ, ਫੇਰ ਵੀ ਵਪਾਰੀ ਆਵੇ। ਹਾਂ,
ਆ ਬੰਦੇ ਦੀ ਇੱਜ਼ਤ ਕਰਨਾ, ਬੰਦਾ ਆਇਆ ਪਿਆ ਯਾਰ।
ਹੋਰ ਵੀ ਮਾਲ ਵਿਕਾਉਣਾ ਤੇਰਾ, ਖੜ ਦੋ ਮਿੰਟ, ਲਾ ਦੂੰ ਮਿੰਟ। ਵਿਕੇ ਸਾਰੇ ਲੈ ਗਏ ਮੰਡੀ ਵਿੱਚ ਨਜ਼ਾਰੇ, ਹਾਕਾਂ ਮਾਰਦੇ ਛੜੇ ਸਾਰੇ। ਹਾਂ ਜੀ, ਮੈਂ ਸੌਦੇ ਤੇ ਖੜ ਕੇ ਹੱਲਣ ਕਿਵੇਂ ਦਊ?
ਲੈ
ਸਾਰਾ ਲੱਖਾਂ ਦਾ ਸੌਦਾ ਮੈਂ ਆਪ ਵੀ ਖਰੀਦਣ ਜਾਣਦਾ।
ਲੈ ਉਹ ਵੀ ਖਾਤਾ
ਨਹੀਂ, ਖਤ ਖਤਮ ਹੀ ਰੋ।
ਖਾਤਾ ਮੈਂ ਬਾਹਰ ਦਾ ਬੰਦਾ।
ਆ ਚਾਰੇ ਬੱਚਿਆਂ ਦਾ ਹੋਇਆ ਬਈ। ਲਓ ਬਈ, ਆ ਚਾਰੇ ਬੱਚਿਆਂ ਦਾ ਹੋ ਗਿਆ ਸੌਦਾ।
ਖਾਤਾ ਨੰਬਰ ਸੁਨੀਲ ਪਰ ਮੈਂ ਕਰਵਾ ਦਿਆਂ
ਰਾਜੂ, ਕਿੰਨੇ ਦਾ ਕਰਾਤਾ ਹੁਣ?
ਡਾਕਟਰ ਮੈਂ।
ਹੈ ਜੀ, ਇਹ ਜੀ ਪੂਰੇ ਛਿਆਲੀ ਹਜ਼ਾਰ ਦੇ, ਛੇ ਉੱਤੇ ਚਾਲੀ ਦੇ।
ਕਿੰਨੇ ਦਾ ਕਰਾਤਾ ਹੁਣ? ਠੀਕ ਹੈ ਜੀ, ਠੀਕ ਹੈ ਜੀ।